ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਲਈ ਬੀਜੇਪੀ ਦੇ ਵੱਲੋਂ ਉਮੀਦਵਾਰਾਂ ਦੀ ਤੀਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਉੱਨੀ ਨਾਮ ਸ਼ਾਮਲ ਹਨ। ਦੱਸ ਦਈਏ ਕਿ ਪਾਰਟੀ ਨੇ ਪਹਿਲੇ ਲਿਸਟ ਵਿੱਚ ਪੰਦਰਾਂ ਅਤੇ ਦੂਜੀ ਲਿਸਟ ਵਿੱਚ ਇੱਕ ਨਾਮ ਘੋਸ਼ਿਤ ਕੀਤਾ ਸੀ। ਉੱਥੇ ਹੀ ਸ਼੍ਰੀ ਮਾਤਾ ਵੈਸ਼ਨੋ ਦੇਵੀ ਸੀਟ ਤੋਂ ਕੈਂਡੀਡੇਟ ਬਦਲਿਆ ਗਿਆ ਹੈ ਅਤੇ ਹੁਣ ਰਵਿੰਦਰ ਸਿੰਘ ਰਾਣਾ ਨਗਰੋਟਾ ਵਿਧਾਨ ਸਭਾ ਸੀਟ ਤੋਂ ਚੋਣਾਂ ਲੜਨਗੇ। ਛੱਬੀ ਅਗਸਤ ਨੂੰ ਪਾਰਟੀ ਨੇ ਜੰਮੂ ਦੇ ਵਿੱਚ ਵਿਵਾਦ ਹੋਣ ਤੋਂ ਬਾਅਦ ਪੰਜ ਘੰਟੇ ਦੇ ਵਿੱਚ ਤਿੰਨ ਲਿਸਟਾਂ ਜਾਰੀ ਕੀਤੀਆਂ। ਦੱਸ ਦਈਏ ਕਿ ਪਹਿਲੀ ਲਿਸਟ ਦੇ ਵਿੱਚ ਜਿੱਥੇ ਚੁਤਾਲੀ ਨਾਮ ਸ਼ਾਮਲ ਸਨ, ਉੱਥੇ ਹੀ ਵਿਰੋਧ ਹੋਣ ਤੋਂ ਬਾਅਦ ਸਾਰੇ ਨਾਮ ਵਾਪਸ ਲਏ ਗਏ ਅਤੇ ਫਿਰ ਪੰਦਰਾਂ ਨਾਮ ਜਾਰੀ ਕੀਤੇ ਗਏ। ਛੱਬੀ ਅਗਸਤ ਨੂੰ ਜੰਮੂ ਦੇ ਵਿੱਚ ਪਾਰਟੀ ਕਾਰਜਕਰਤਾਵਾਂ ਦੇ ਵੱਲੋਂ ਪਹਿਲੀ ਲਿਸਟ ਦਾ ਵਿਰੋਧ ਕੀਤਾ ਗਿਆ ਸੀ। ਉੱਥੇ ਹੀ ਪ੍ਰਦੇਸ਼ ਪ੍ਰਧਾਨ ਨੇ ਖੁਦ ਨੂੰ ਕਮਰੇ ਵਿੱਚ ਬੰਦ ਕਰ ਲਿਆ ਸੀ, ਜਿਸ ਤੋਂ ਬਾਅਦ ਹੀ ਚੁਤਾਲੀ ਨਾਮ ਦੀ ਪਹਿਲੀ ਲਿਸਟ ਰੋਕੀ ਗਈ ਸੀ। ਦੱਸ ਦਈਏ ਕਿ ਅੱਜ ਤੀਜੀ ਲਿਸਟ ਪਾਰਟੀ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਅਠਾਈ ਨਾਮ ਰਿਪੀਟ ਕੀਤੇ ਗਏ ਨੇ। ਸ਼੍ਰੀ ਮਾਤਾ ਵੈਸ਼ਨੋ ਦੇਵੀ ਸੀਟ ਤੋਂ ਪਾਰਟੀ ਨੇ ਰੋਹਿਤ ਦੂਬੇ ਦਾ ਨਾਮ ਬਦਲ ਕੇ ਬਲਦੇਵ ਰਾਜ ਸ਼ਰਮਾ ਨੂੰ ਟਿਕਟ ਦਿੱਤੀ ਹੈ। ਉੱਥੇ ਹੀ ਜੰਮੂ ਕਸ਼ਮੀਰ ਦੀ ਨੱਬੇ ਸੀਟਾਂ ਦੇ ਲਈ ਅਠਾਰਾਂ ਸਤੰਬਰ ਤੋਂ ਇੱਕ ਅਕਤੂਬਰ ਦੇ ਵਿੱਚ ਤਿੰਨ ਪੜਾਵਾਂ ਦੇ ਵਿੱਚ ਮਤਦਾਨ ਹੋਣਗੇ ਅਤੇ ਨਤੀਜੇ ਚਾਰ ਅਕਤੂਬਰ ਨੂੰ ਐਲਾਨੇ ਜਾਣਗੇ। Bureau report, Punjabi link. Jammu Kashmir Vidhan Sabha ਚੋਣਾਂ ਦੇ ਲਈ ਬੀਜੇਪੀ ਦੇ ਵੱਲੋਂ ਉਮੀਦਵਾਰਾਂ ਦੀ ਤੀਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਉੱਨੀ ਨਾਮ ਸ਼ਾਮਲ ਹਨ। ਦੱਸ ਦਈਏ ਕਿ ਪਾਰਟੀ ਨੇ ਪਹਿਲੇ ਲਿਸਟ ਵਿੱਚ ਪੰਦਰਾਂ ਅਤੇ ਦੂਜੀ ਲਿਸਟ ਵਿੱਚ ਇੱਕ ਨਾਮ ਘੋਸ਼ਿਤ ਕੀਤਾ ਸੀ। ਉੱਥੇ ਹੀ ਸ਼੍ਰੀ ਮਾਤਾ ਵੈਸ਼ਨੋ ਦੇਵੀ ਸੀਟ ਤੋਂ ਕੈਂਡੀਡੇਟ ਬਦਲਿਆ ਗਿਆ ਹੈ ਅਤੇ ਹੁਣ ਰਵਿੰਦਰ ਸਿੰਘ ਰਾਣਾ ਨਗਰੋਟਾ ਵਿਧਾਨ ਸਭਾ ਸੀਟ ਤੋਂ ਚੋਣਾਂ ਲੜਨਗੇ। ਛੱਬੀ ਅਗਸਤ ਨੂੰ ਪਾਰਟੀ ਨੇ ਜੰਮੂ ਦੇ ਵਿੱਚ ਵਿਵਾਦ ਹੋਣ ਤੋਂ ਬਾਅਦ ਪੰਜ ਘੰਟੇ ਦੇ ਵਿੱਚ ਤਿੰਨ ਲਿਸਟਾਂ ਜਾਰੀ ਕੀਤੀਆਂ। ਦੱਸ ਦਈਏ ਕਿ ਪਹਿਲੀ ਲਿਸਟ ਦੇ ਵਿੱਚ ਜਿੱਥੇ ਚੁਤਾਲੀ ਨਾਮ ਸ਼ਾਮਲ ਸਨ, ਉੱਥੇ ਹੀ ਵਿਰੋਧ ਹੋਣ ਤੋਂ ਬਾਅਦ ਸਾਰੇ ਨਾਮ ਵਾਪਸ ਲਏ ਗਏ ਅਤੇ ਫਿਰ ਪੰਦਰਾਂ ਨਾਮ ਜਾਰੀ ਕੀਤੇ ਗਏ। ਛੱਬੀ ਅਗਸਤ ਨੂੰ ਜੰਮੂ ਦੇ ਵਿੱਚ ਪਾਰਟੀ ਕਾਰਜਕਰਤਾਵਾਂ ਦੇ ਵੱਲੋਂ ਪਹਿਲੀ ਲਿਸਟ ਦਾ ਵਿਰੋਧ ਕੀਤਾ ਗਿਆ ਸੀ। ਉੱਥੇ ਹੀ ਪ੍ਰਦੇਸ਼ ਪ੍ਰਧਾਨ ਨੇ ਖੁਦ ਨੂੰ ਕਮਰੇ ਵਿੱਚ ਬੰਦ ਕਰ ਲਿਆ ਸੀ, ਜਿਸ ਤੋਂ ਬਾਅਦ ਹੀ ਚੁਤਾਲੀ ਨਾਮ ਦੀ ਪਹਿਲੀ ਲਿਸਟ ਰੋਕੀ ਗਈ ਸੀ। ਦੱਸ ਦਈਏ ਕਿ ਅੱਜ ਤੀਜੀ ਲਿਸਟ ਪਾਰਟੀ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਅਠਾਈ ਨਾਮ ਰਿਪੀਟ ਕੀਤੇ ਗਏ ਨੇ। ਸ਼੍ਰੀ ਮਾਤਾ ਵੈਸ਼ਨੋ ਦੇਵੀ ਸੀਟ ਤੋਂ ਪਾਰਟੀ ਨੇ ਰੋਹਿਤ ਦੂਬੇ ਦਾ ਨਾਮ ਬਦਲ ਕੇ ਬਲਦੇਵ ਰਾਜ ਸ਼ਰਮਾ ਨੂੰ ਟਿਕਟ ਦਿੱਤੀ ਹੈ। ਉੱਥੇ ਹੀ ਜੰਮੂ ਕਸ਼ਮੀਰ ਦੀ ਨੱਬੇ ਸੀਟਾਂ ਦੇ ਲਈ ਅਠਾਰਾਂ ਸਤੰਬਰ ਤੋਂ ਇੱਕ ਅਕਤੂਬਰ ਦੇ ਵਿੱਚ ਤਿੰਨ ਪੜਾਵਾਂ ਦੇ ਵਿੱਚ ਮਤਦਾਨ ਹੋਣਗੇ ਅਤੇ ਨਤੀਜੇ ਚਾਰ ਅਕਤੂਬਰ ਨੂੰ ਐਲਾਨੇ ਜਾਣਗੇ। Bureau report, Punjabi link. Jammu Kashmir Vidhan Sabha ਚੋਣਾਂ ਦੇ ਲਈ ਬੀਜੇਪੀ ਦੇ ਵੱਲੋਂ ਉਮੀਦਵਾਰਾਂ ਦੀ ਤੀਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਉੱਨੀ ਨਾਮ ਸ਼ਾਮਲ ਹਨ। ਦੱਸ ਦਈਏ ਕਿ ਪਾਰਟੀ ਨੇ ਪਹਿਲੇ ਲਿਸਟ ਵਿੱਚ ਪੰਦਰਾਂ ਅਤੇ ਦੂਜੀ ਲਿਸਟ ਵਿੱਚ ਇੱਕ ਨਾਮ ਘੋਸ਼ਿਤ ਕੀਤਾ ਸੀ। ਉੱਥੇ ਹੀ ਸ਼੍ਰੀ ਮਾਤਾ ਵੈਸ਼ਨੋ ਦੇਵੀ ਸੀਟ ਤੋਂ ਕੈਂਡੀਡੇਟ ਬਦਲਿਆ ਗਿਆ ਹੈ ਅਤੇ ਹੁਣ ਰਵਿੰਦਰ ਸਿੰਘ ਰਾਣਾ ਨਗਰੋਟਾ ਵਿਧਾਨ ਸਭਾ ਸੀਟ ਤੋਂ ਚੋਣਾਂ ਲੜਨਗੇ। ਛੱਬੀ ਅਗਸਤ ਨੂੰ ਪਾਰਟੀ ਨੇ ਜੰਮੂ ਦੇ ਵਿੱਚ ਵਿਵਾਦ ਹੋਣ ਤੋਂ ਬਾਅਦ ਪੰਜ ਘੰਟੇ ਦੇ ਵਿੱਚ ਤਿੰਨ ਲਿਸਟਾਂ ਜਾਰੀ ਕੀਤੀਆਂ। ਦੱਸ ਦਈਏ ਕਿ ਪਹਿਲੀ ਲਿਸਟ ਦੇ ਵਿੱਚ ਜਿੱਥੇ ਚੁਤਾਲੀ ਨਾਮ ਸ਼ਾਮਲ ਸਨ, ਉੱਥੇ ਹੀ ਵਿਰੋਧ ਹੋਣ ਤੋਂ ਬਾਅਦ ਸਾਰੇ ਨਾਮ ਵਾਪਸ ਲਏ ਗਏ ਅਤੇ ਫਿਰ ਪੰਦਰਾਂ ਨਾਮ ਜਾਰੀ ਕੀਤੇ ਗਏ।
ਛੱਬੀ ਅਗਸਤ ਨੂੰ ਜੰਮੂ ਦੇ ਵਿੱਚ ਪਾਰਟੀ ਕਾਰਜਕਰਤਾਵਾਂ ਦੇ ਵੱਲੋਂ ਪਹਿਲੀ ਲਿਸਟ ਦਾ ਵਿਰੋਧ ਕੀਤਾ ਗਿਆ ਸੀ। ਉੱਥੇ ਹੀ ਪ੍ਰਦੇਸ਼ ਪ੍ਰਧਾਨ ਨੇ ਖੁਦ ਨੂੰ ਕਮਰੇ ਵਿੱਚ ਬੰਦ ਕਰ ਲਿਆ ਸੀ, ਜਿਸ ਤੋਂ ਬਾਅਦ ਹੀ ਚੁਤਾਲੀ ਨਾਮ ਦੀ ਪਹਿਲੀ ਲਿਸਟ ਰੋਕੀ ਗਈ ਸੀ। ਦੱਸ ਦਈਏ ਕਿ ਅੱਜ ਤੀਜੀ ਲਿਸਟ ਪਾਰਟੀ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਅਠਾਈ ਨਾਮ ਰਿਪੀਟ ਕੀਤੇ ਗਏ ਨੇ। ਸ਼੍ਰੀ ਮਾਤਾ ਵੈਸ਼ਨੋ ਦੇਵੀ ਸੀਟ ਤੋਂ ਪਾਰਟੀ ਨੇ ਰੋਹਿਤ ਦੂਬੇ ਦਾ ਨਾਮ ਬਦਲ ਕੇ ਬਲਦੇਵ ਰਾਜ ਸ਼ਰਮਾ ਨੂੰ ਟਿਕਟ ਦਿੱਤੀ ਹੈ। ਉੱਥੇ ਹੀ ਜੰਮੂ ਕਸ਼ਮੀਰ ਦੀ ਨੱਬੇ ਸੀਟਾਂ ਦੇ ਲਈ ਅਠਾਰਾਂ ਸਤੰਬਰ ਤੋਂ ਇੱਕ ਅਕਤੂਬਰ ਦੇ ਵਿੱਚ ਤਿੰਨ ਪੜਾਵਾਂ ਦੇ ਵਿੱਚ ਮਤਦਾਨ ਹੋਣਗੇ ਤੇ ਨਤੀਜੇ ਚਾਰ ਅਕਤੂਬਰ ਨੂੰ ਐਲਾਨੇ ਜਾਣਗੇ। Bureau report, Punjabi link.